ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ YouTube channel Babli ਦੇ ਰਸੋਈ ਘਰ 'ਚ ਸਵਾਗਤ ਹੈ। ਅੱਜ ਆਪਾਂ ਦੇਸੀ ਘੀ ਬਣਾਵਾਂਗੇ। ਵੈਸੇ ਤਾਂ ਮੇਰੀਆਂ ਕਈ ਭੈਣਾਂ ਨੂੰ ਦੇਸੀ ਘੀ ਬਣਾਉਣਾ ਆਉਂਦਾ ਹੀ ਹੋਏਗਾ, ਪਰ ਫਿਰ ਵੀ ਅੱਜ ਮੈਂ ਸੋਚਿਆ ਕਿ ਇਹ ਵੀਡੀਓ ਮੈਨੂੰ ਸ਼ੇਅਰ ਕਰਨੀ ਚਾਹੀਦੀ ਹੈ। ਅੱਜ ਆਪਾਂ ਅਨਸਾਲਟਡ ਬਟਰ ਦੀ ਹੈਲਪ ਨਾਲ ਦੇਸੀ ਘੀ ਬਣਾਵਾਂਗੇ। ਕਈ ਲੇਡੀਜ਼ ਮਲਾਈ ਵੀ ਯੂਜ਼ ਕਰਦੀਆਂ, ਮਲਾਈ ਨੂੰ ਇਕੱਠਾ ਕਰਦੀਆਂ ਤੇ ਉਹਨੂੰ ਫਿਰ ਦੇਸੀ ਘੀ ਬਣਾਉਣ ਲਈ ਯੂਜ਼ ਕਰਦੀਆਂ, ਪਰ ਆਪਾਂ ਬਟਰ ਦੀ ਹੈਲਪ ਲਵਾਂਗੇ। ਬਟਰ ਦੀਆਂ ਟਿੱਕੀਆਂ ਆਪਾਂ ਨੂੰ ਕਿਸੇ ਵੀ ਗਰੋਸਰੀ ਸਟੋਰ ਤੋਂ ਮਿਲ ਜਾਂਦੀਆਂ, ਆਪਾਂ ਨੇ ਉਹ ਅੱਜ ਯੂਜ਼ ਕਰਨਾ ਆ। ਕੋਈ ਵੀ ਆਪਾਂ ਨੇ ਜਿਹੜੇ ਭਾਂਡੇ 'ਚ ਬਣਾਉਣਾ ਆ, ਉਹਨੂੰ ਆਪਾਂ ਨੇ ਲੈਣਾ ਆ ਤੇ ਉਹਦੇ ਵਿੱਚ ਸਾਰੀਆਂ ਟਿੱਕੀਆਂ ਪਾ ਦੇਣੀਆਂ। ਤੁਸੀਂ ਘੱਟ ਵੀ ਲੈ ਸਕਦੇ ਹੋ, ਜੇ ਤੁਸੀਂ ਬਣਾ ਕੇ ਦੇਖਣਾ ਹੈ ਤਾਂ ਇੱਕ ਇੱਕ ਟਿੱਕੀ ਵੀ ਲੈ ਸਕਦੇ ਹੋ। ਇਹਦੇ ਵਿੱਚ ਕੋਈ ਮੈਜਰਮੈਂਟ ਯੂਜ਼ ਨਹੀਂ ਕਰਨੀ। ਆਪਾਂ ਨੇ ਥੋੜੀ ਦੇਰ ਇਹਨੂੰ ਰੱਖਣਾ ਆ ਤੇ ਇਹਨੂੰ ਹਾਰਡਲੀ 10 ਮਿੰਟਸ ਲੱਗਦੇ ਆ, ਇਹ ਮੈਲਟ ਹੋ ਜਾਂਦਾ ਆ ਤੇ ਆਪਾਂ ਨੂੰ ਥੋੜਾ ਟਾਈਮ ਲੱਗਦਾ ਇਹਨੂੰ ਬਣਾਉਣ 'ਚ, ਪਰ ਇਹ ਵਧੀਆ ਹੈ ਕਿ ਆਪਾਂ ਜਿਹੜਾ ਦੇਸੀ ਘਿਓ ਘਰ ਬਣਾਈਏ ਤਾਂ ਕਿ ਆਪਾਂ ਨੂੰ ਪਤਾ ਹੋਏਗਾ ਕਿ ਜਿਹੜਾ ਦੇਸੀ ਘਿਓ ਆ ਇਹ ਪਿਓਰ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਮੈਲਟ ਹੋ ਚੁੱਕਿਆ ਹੈ ਪ੍ਰੋਪਰ, ਤੇ ਆਪਾਂ ਨੇ ਇਹਨੂੰ ਇਦਾਂ ਹੀ ਹੌਲੀ ਹੌਲੀ ਜਿਹੜੀ ਮੀਡੀਅਮ ਫਲੇਮ ਤੇ ਇਹਨੂੰ ਆਪਾਂ ਨੇ ਹਿਲਾਉਂਦੇ ਰਹਿਣਾ ਆ। ਤੇ ਹੁਣ ਦੇਖੋ, ਇਹ ਆਪਾਂ ਨੇ 10 ਕੁ ਮਿੰਟ 15 ਕੁ ਮਿੰਟ ਰੱਖਿਆ ਆ ਤੇ ਇਹ ਹੌਲੀ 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 ਆਪਣੇ ਆਪ ਬਣ ਰਿਹਾ ਆ। ਤੇ ਇੱਥੇ ਇਹ 60-70% ਬਣ ਚੁੱਕਿਆ ਆ ਤੇ ਆਪਾਂ ਹਜੇ ਇਹਨੂੰ ਹੋਰ ਰੱਖਾਂਗੇ, ਇਹਨੂੰ ਇਦਾਂ ਹੀ ਹਿਲਾਉਂਦੇ ਰਹਿਣਾ ਆ। ਤੇ ਹੁਣ ਆਪਣਾ ਦੇਸੀ ਘੀ ਬਣ ਕੇ ਆਲਮੋਸਟ ਰੈਡੀ ਹੋ ਚੁੱਕਿਆ ਹੈ। ਆਪਾਂ ਇਹਨੂੰ ਇਦਾਂ ਹੀ ਜਿਹੜੀ ਫਲੇਮ ਬੰਦ ਕਰ ਦੇਵਾਂਗੇ ਤੇ ਇਹਨੂੰ ਠੰਡਾ ਹੋਣ ਦੀ ਵੇਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣਾ ਦੇਸੀ ਘੀ ਠੰਡਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਨੂੰ ਜਿਹੜੀ ਵੀ ਬੋਟਲ 'ਚ ਆਪਾਂ ਨੇ ਇਹਨੂੰ ਸਟੋਰ ਕਰਨਾ ਆ, ਆਪਾਂ ਉਹ 'ਚ ਪਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਦੇਸੀ ਘੀ ਕਿੰਨਾ ਸੋਹਣਾ ਬਣਿਆ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਮੇਰੀ ਨੈਕਸਟ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਜਾਣ। ਤੇ ਜੇ ਤੁਸੀਂ ਦੇਸੀ ਘਿਓ ਨਹੀਂ ਬਣਾਉਂਦੇ ਘਰ ਤਾਂ ਇਹ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟਸ ਵਿੱਚ ਦੱਸਿਓ ਕਿ ਤੁਹਾਡਾ ਦੇਸੀ ਘਿਓ ਕਿੱਦਾਂ ਦਾ ਬਣਿਆ। ਤੇ ਇਹਦੇ ਨੀਚੇ ਜਿਹੜਾ ਲੈਫਟ ਓਵਰ ਬਚ ਜਾਂਦਾ ਹੈ, ਤੁਸੀਂ ਇਹਨੂੰ ਵੀ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਆਟਾ ਭੁੰਨ ਕੇ ਮਿੱਠਾ ਪਾ ਕੇ ਉਹ ਬਹੁਤ ਵਧੀਆ ਤੇ ਬਹੁਤ ਸਵਾਦ ਲੱਗਦਾ, ਜ਼ਰੂਰ ਟਰਾਈ ਕਰਿਓ। ਤੇ ਮੇਰੀ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.